ਪੁਰਾਣਾ ਕੇਸੀ ਤਾਂ ਉਹ ਨਹੀਂ ਆਪ ਕਰਨੀ ਇਹ ਪੁਰਾਣਾ ਕੇਸੀ ਦਾ ਅਗੇ ਪਿੱਛੇ ਲੈਕਸ਼ਨ ਪਾ ਕੇ ਦੱਸ ਕਰਦੇ ਜਿਹਦੇ ਕੋਲ ਕੋਈ ਲਾਇਸੈਂਸ ਬਾਹਰ ਪੇ ਹਨ ਉਸੇ ਹੈਗਾ ਪਰ ਕਿਸ ਵੇਚ ਦੇ ਖੈਲ ਕਰਨ ਸਾਨੂੰ ਦਰਖਾਸਤ ਹੀ ਹੁਣ ਉਧਰ ਦਿੱਤੀ ਗਈ ਸਾਹਿਬ ਇਹ ਅਚੇ ਚੇਤੇ ਲੈਕਸ਼ਨ ਦੇ ਅੱਜ ਮੈਂ ਤੁਹਾਡੇ ਕੋਲ ਤੁਹਾਨੂੰ ਸਮਝ ਗਿਆ ਵੀ ਹੋ ਸਕਦਾ ਉਹਨੂੰ ਇਹ ਕਹਿਣਾ ਚਾਹੀਦਾ ਹੈ ਸਹੀ ਤਰ੍ਹਾਂ ਇਤ ਦਫਾ ਦਿੱਤੀ ਹੋਏ ਬਟ ਆਪਾਂ ਨਖਾਰ ਦੇ ਬਿਲਕੁਲ ਮਰਿਜ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦੂਗਾ ਉਹ ਵੀ ਮੇਰੇ ਉਸ ਬੰਦੇ ਨੂੰ ਬਾਹਰ ਭੇਜਿਆ ਵਾ ਬੜੀ ਦੇਖੋ ਲਾਇਸੈਂਸ ਹੈ ਨਹੀਂਗਾ ਜੀ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੰਦ ਚੋਣ ਤੋਂ ਅੱਜ ਰਾਤ ਹੀ ਉਹ ਕਵਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸਾਡੇ ਕੋਲ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰ ਸਕੀਏ ਉਹਨੇ ਸਾਡੇ ਕੋਲ ਕੋਈ ਕੰਪਲੇਨਟ ਉਹਦੇ ਖਾਤੇ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਕੀ ਮੀਟਿੰਗ ਦੇ ਬੇਸਟ ਛੋਟੇ ਵੀਰ ਕੱਲੇ ਹੈ ਸੱਚਾ ਸਮਾਰਟ ਅਫੀਸਰ ਹੈ ਇਹ ਰੋਈ ਨਹੀਂ ਫਾਈਨਲ ਚੋਰ ਬੋਲੇਗਾ ਜਾਂ ਦੇਗਾ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਿੰਨੂੰ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕੀਤਾ ਯੂ ਆਰ ਅਥੋਰਾਈਜ਼ਡ ਤੁਸੀਂ ਜਿਸ ਕੇਸ ਪਰ ਦੇ ਦੋਵਰ ਕੋਲ ਮਹੀਨਾ ਦਾ ਤਾਂ ਹੋ ਗਿਆ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਮਨਦੇ ਦੇ ਉਹ ਤਾਂ ਹੁਣ ਤੁਸੀਂ ਇਹ ਕਹਿੰਦੇ ਹੋ ਹੁਣ ਕੀ ਕਹੋਗੇ ਅਸੀਂ ਫਾਈਲ ਮੈਰਿਟ ਦੀ ਕਰਾਂਗੇ ਤੁਸੀਂ ਨੇ ਨਾ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਕਰਾਂਗਾ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਅੱਜ ਤੱਕ ਜਿੰਨੇ ਪਰਚੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਹੁਣ ਇਹਦੇ ਜੀ ਫੀਮ ਰੱਖੀ ਨੇ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਛੋਟੇ ਪਰਚੇ ਵਜ਼ਾਈਏ ਉਹ ਕੈਨਸਲ ਨੇ ਸਾਡੇ ਵਰਗੇ ਦਾ ਬੰਦਾ ਅੰਦਰ ਰਿਹਾ ਉਹਨਾਂ ਦਾ ਵਿਚਾਰਾ ਉਹਦੋਂ ਮਾਰ ਕੈਨਸਲ ਨਹੀਂ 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 ਰੈਸਟ ਅਸੀਂ ਫੇਰ ਫਾਉਂਡ ਨੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਨੇ ਜਦੋਂ ਨਹੀਂ ਨਹੀਂ ਕੋਈ ਐਵੀਡੈਂਸ ਉਹਨਾਂ ਹੀ ਨਹੀਂ ਦੁਬਾਰਤ ਸੁਖਿਆ ਨਾ ਵੀ ਉਹ ਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿ ਨਹੀਂ ਛੱਡਿਆ ਸਾਰਾ ਪ੍ਰਮਾਣ ਬਣ ਗਿਆ ਜੇ ਸਾਡਾ ਡਿਕਡੋਲੇ ਹੋ ਗਈ ਗੱਲ ਤਾਂ ਫੇਰ ਸੀਦਾ ਇਸ ਪਰਚਨਲ ਕੋਈ ਨਹੀਂ ਅੱਗੇ ਆਪਣੀ ਜ਼ਿੰਮੇਵਾਰੀ ਚੱਕ ਲਈ ਸੀ ਠੀਕਾ ਜੀ ਔਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ ਠੀਕਾ ਵੀ ਸਾਡਾ ਦਾ ਦੁਨੀਆ ਮੈਂ ਆਖਿਆ ਵੀ ਨਾ ਨਾ ਮੈਂ ਕਹਿੰਦਾ ਡਿਪਟੀ ਸਾਹਿਬ ਐ ਕੋਈ ਛੁੱਟ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਅਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਜੀ ਉਹ ਜਮਾਂ ਬੂਢੀ ਬੋਲਦੇ ਹੈ ਸਰਕਾਰ ਦੇ ਕੋਈ ਨਾ ਨਾ ਨਹੀਂ ਰਹੇ ਜੀ ਆਈਪੀਐਸ ਅਫੀਸਰ ਹੈ ਜਮਾਂ ਹੱਦ ਕਾਮਕਸਮੇ ਦੇ ਵਿੱਚ ਆਦੇ ਹੋਏ ਤੁਹਾਡਾ ਕਾਟਸ਼ੂਰ ਹੈ ਇਹ ਬਹੁਤ ਜ਼ੋਰ ਦੀ ਕਿਸੇ ਨਾ ਕਿਸੇ ਵੀਂਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਹੈ ਨਾਲੇ ਸਾਰੇ ਧਲੇ ਕਰੀ ਜਾਂਦਾ ਹੈ ਨਾਲੇ ਸਿਸਟਮ ਉਹ ਜਿਵੇਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੰਦੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਆਈਪੀਐਸ ਅਫੀਸਰ ਇੰਨਾ ਕਰਦਾ ਹੋਵੇ कोई फर्क तो <st recipes> नहीं पता सा हो गया This is all bullshit. What police is doing? They are doing. The government is doing. This government is doing. This government is doing. This government एजेंट doing. This government is doing. This government is doing. This government is doing. यार government is doing. This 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 government is doing. ਕੀ ਇਹ ਕਾਂਗਰਸੀਆਂ ਦੇ ਕਾਲੀਆਂ ਉਹਨਾਂ ਨੂੰ ਡਿਫਰੈਂਟ ਸਰਕਾਰ ਹੋ ਪਰ ਇਹਨਾਂ ਨੇ ਤਾਂ ਮੰਨਿਆ ਸ਼ੇਰਾਂ ਨੇ ਹੱਥ ਹੀ ਦਵਾਸ ਇਹ ਬਾਲੀ ਨਹੀਂ ਸੀ ਆ ਦੇਖੋ ਬਿਲਕੁਲ ਓਪਨ ਹੌਸਾ ਵੀ ਕੋਈ ਨਹੀਂ ਐਮਸੀ ਆਵੀ ਆਵਦਾ ਬੋਲ ਪਾ ਜਿਹੜਾ ਜੀਰਟੀ ਬਿਲਕੁਲ ਓਪਨ ਹੌਸਾ ਅਮਰਿੰਦਰ ਸਿੰਘ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਕੋਈ ਤੁਸੀਂ ਇੱਥੇ ਨਹੀਂ ਹੋ ਸਾਡੇ ਜਿੰਨੇ ਐਮਸੀ ਆ ਜੀ ਜਿੰਨੇ ਆ ਕੇ ਬੈਠੇ ਹੋਏ ਐ ਕਿਸੇ ਦੇ ਕਿਹਨਾਂ ਨੇ ਜੀ ਓ ਪਾੜ 11 ਵਜੇ ਦੇ ਬਾਅਦ ਗਿਆ ਜੀ ਹੁਣ ਇਸ ਟੀਮ ਗਾਇਬ ਹੋ ਗਿਆ ਹੋਈ ਇਸ ਟੀਮ ਸਾਹਮਣੇ ਗੱਲ ਤੁਹਾਡੀ ਬੈਠੀ ਔਰ ਡੀਸੀ ਨਾਲ ਹੋਈਏ ਕਿਤੇ ਆ ਰਿਹਾ ਹੈ ਮੰਤਰੀ ਨੂੰ ਛੱਡਣਗੇ ਜੀ ਦੀ ਮਜਬੂਰੀ ਉਹਦਾ ਬਣ ਜਾਣਾ ਇੱਕ ਤਾਂ ਪਹਹਾਪਾ ਤੁਸੀਂ ਸਾਡਾ ਜੇ ਉਹ ਰੀਤੀ ਕੱਲ ਨੂੰ ਜੇ ਅੱਜ ਕੈਨਸਲ ਹੋਈ ਤਾਂ ਕਰ ਮੈਂ ਇੱਕ ਪਰਚਾ ਖੋਲਸਾ ਦੇ ਦੇਗਾ ਨਹੀਂ ਨਹੀਂ ਅਗਲਾ ਸਾਲ ਵੀ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਸਾਡੇ ਕੋਲ ਹੈ ਨਹੀਂ ਕਿਤੇ ਕੰਘਾ ਪਤਾ ਨਹੀਂ ਅੱਜ ਕੈਨਸਲ ਹੋ ਜੇ ਆਪ ਜੀ ਐਕਸੀਡੈਂਟ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ